D5 channel Punjabi ਦੇਖ ਰਹੇ ਹੋ ਤੇ ਮੈਂ ਆ ਬਲਵਿੰਦਰ ਸਿੰਘ। ਪੰਜਾਬ ਸਰਕਾਰ ਨੇ ਇੱਕ ਵੱਡਾ ਫੈਸਲਾ ਲਿਆ। ਤੁਹਾਨੂੰ ਦੱਸ ਦੇ ਕਿ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਨੂੰ ਲੈ ਕੇ ਕਾਫੀ ਸਰਕਾਰ ਦਾ ਵਿਰੋਧ ਹੋ ਰਿਹਾ ਸੀ ਤੇ ਸਰਕਾਰ ਨੇ ਇਹ ਹੁਣ ਨੀਤੀ ਵਾਪਸ ਲੈ ਲਈ ਆ। ਹੁਣ ਪੰਜਾਬ ਦੇ ਵਿੱਚ ਲੈਂਡ ਪੂਲਿੰਗ ਦੀ ਜਿਹੜੀ ਨੀਤੀ ਆ ਉਹ ਲਾਗੂ ਨਹੀਂ ਹੋਵੇਗੀ। ਤੁਹਾਨੂੰ ਦੱਸ ਦੇ ਕਿ ਜਦੋਂ ਸਰਕਾਰ ਨੇ ਕਿਹਾ ਕਿ ਕਿਸਾਨਾਂ ਲਈ ਫਾਇਦੇਮੰਦ ਹੋਵੇਗੀ, ਪਰ ਕਿਸਾਨ ਵਿਰੋਧੀ ਲਗਾਤਾਰ ਸਰਕਾਰ ਦਾ ਵਿਰੋਧ ਕਰ ਰਹੇ ਸੀ ਤੇ ਧਰਨਾ ਪ੍ਰਦਰਸ਼ਨ ਲਗਾਤਾਰ ਕੀਤੇ ਜਾ ਰਹੇ ਸੀ। ਤੁਹਾਨੂੰ ਦੱਸ ਦੇ ਕਿ ਸ਼੍ਰੋਮਣੀ ਅਕਾਲੀ ਦਲ ਵੱਲੋਂ ਵੀ ਅੱਜ ਪ੍ਰਦਰਸ਼ਨ ਕੀਤਾ ਗਿਆ, ਕਿਸਾਨਾਂ ਵੱਲੋਂ ਟਰੈਕਟਰ ਮਾਰਚ ਕੱਢੇ ਗਏ, ਮੋਟਰਸਾਈਕਲ ਮਾਰਚ ਕੱਢੇ ਗਏ। ਤਾਂ ਹੁਣ ਲੈਂਡ ਪੂਲਿੰਗ ਦੀ ਜਿਹੜੀ ਸਕੀਮ ਹੈ, ਜਿਹੜੀ ਨੀਤੀ ਹੈ, ਸਰਕਾਰ ਨੇ ਉਹ ਵਾਪਸ ਲੈ ਲਈ ਹੈ, ਜਿਹਦੇ ਚੱਲਦੇ ਵਧੇਰੇ ਜਾਣਕਾਰੀ ਲਈ ਸਾਡੇ ਚੰਡੀਗੜ੍ਹ ਤੋਂ ਸੀਨੀਅਰ ਪੱਤਰਕਾਰ ਨੇ, ਆਮ ਆਦਮੀ ਪਾਰਟੀ ਦੇ ਲੀਡਰ ਨੇ ਬਲਤੇਜ ਪੰਨੂ ਦੇ ਨਾਲ ਗੱਲਬਾਤ ਕੀਤੀ ਆ, ਉਹ ਤੁਹਾਨੂੰ ਵੀ ਸੁਣਾਉਂਦੇ ਆ।
ਲੈਂਡ ਪੂਲਿੰਗ ਪਾਲਿਸੀ ਜਿਹੜੀ ਹੈਗੀ ਹੈ ਉਹ ਸਰਕਾਰ ਨੇ ਅੱਜ ਵਾਪਸ ਲੈ ਲਈ ਹੈ। ਉਸ ਤੇ ਅਸੀਂ ਗੱਲਬਾਤ ਕਰਦੇ ਹਾਂ। ਸਾਡੇ ਨਾਲ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰ ਜਿਹੜੇ ਨੇ ਉਹ ਜੁੜੇ ਹੋਏ ਨੇ, ਬਲਤੇਜ ਪੰਨੂ ਜੀ। ਸਤਿ ਸ਼੍ਰੀ ਅਕਾਲ ਪੰਨੂ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਪੰਨੂ ਸਾਹਿਬ, ਜਿਹੜੀ ਪਾਲਿਸੀ ਹੈਗੀ ਹੈ ਅੱਜ ਸਰਕਾਰ ਨੇ ਵਾਪਸ ਲੈ ਲਈ, ਉਹਦੇ ਕੀ ਕਾਰਨ ਰਹੇ ਜਾਂ ਕਿਸ ਤਰੀਕੇ ਦਾ, ਮੀਨਸ ਕਿਸ ਤਰੀਕੇ ਨਾਲ ਵਾਪਸ ਲਈ ਹੈ?
ਦੇਖੋ, ਵਾਪਸ ਮੁਕੰਮਲ ਰੂਪ ਦੇ ਵਿੱਚ ਲਈ ਆ, ਕਿਉਂਕਿ ਸਰਕਾਰ ਨੇ ਇਹ ਪਾਲਿਸੀ ਲਿਆਂਦੀ ਸੀਗੀ ਕਿ ਇੱਕ ਤਾਂ ਅਨਆਥੋਰਾਈਜ਼ਡ ਕਾਲੋਨੀਜ਼ ਜਿਹੜੀਆਂ ਕਿ ਮੁਸ਼ਕਲ ਬਣੀਆਂ ਨੇ ਪੰਜਾਬ ਦੇ ਵਾਸਤੇ, ਪਿਛਲੇ ਸਮੇਂ ਤੋਂ 30,000 ਏਕੜ ਤੋਂ ਉੱਪਰ ਜਿਹੜੀ ਜਗ੍ਹਾ ਦੇ ਵਿੱਚ ਇਹ ਅਨਆਥੋਰਾਈਜ਼ਡ ਕਾਲੋਨੀਜ਼ ਉਸਰੀਆਂ ਨੇ। ਦੂਸਰਾ ਇਹ ਸੀਗਾ ਕਿ ਜੇ ਇਹ ਪਾਲਿਸੀ ਜਿਹੜੀ ਸ਼ਹਿਰਾਂ ਦੇ ਵਾਸਤੇ ਜ਼ਮੀਨ ਅਕਵਾਇਰ ਕੀਤੀ ਜਾਂਦੀ ਆ, ਉਹਦੇ ਵਿੱਚ ਕਿਸਾਨ ਭਾਈਵਾਲ ਬਣਨ, ਉਹਦੇ ਵਿੱਚ ਪਾਰਟਨਰ ਬਣਨ, ਉਹ ਕਰਕੇ ਜਿਹੜੀ ਉਹ ਲਿਆਂਦੀ ਸੀਗੀ। ਕਿਉਂਕਿ ਇਹਦੇ ਵਿੱਚ ਇਉਂ ਲੱਗਿਆ ਕਿ ਕਿਸਾਨ ਜਿਹੜੇ ਨੇ ਉਹ ਸਮਝਦੇ ਨੇ ਕਿ ਇਹ ਪਾਲਿਸੀ ਉਹਨਾਂ ਦੇ ਹੱਕ ਦੇ ਵਿੱਚ ਨਹੀਂ, ਤੇ ਸਰਕਾਰ ਨੇ ਇਹ ਸੋਚਿਆ ਕਿ ਬਜਾਏ ਇਹਦੇ ਕਿ ਅਸੀਂ ਉੱਪਰ ਜਾਈਏ, ਉੱਪਰ ਸੁਪਰੀਮ ਕੋਰਟ ਤੱਕ ਪਹੁੰਚੀਏ ਜਾਂ ਇਸ ਜਿਹੜਾ ਹਾਈ ਕੋਰਟ ਨੇ ਫੈਸਲਾ ਪਿਛਲੇ ਦਿਨੀ ਸਟੇ ਦੇ ਉੱਤੇ ਲਾਇਆ ਇਹਨੂੰ ਚੈਲੰਜ ਕਰੀਏ, ਬਜਾਏ ਇਹਦੇ ਜੇ ਕਿਸਾਨਾਂ ਨੂੰ ਨਹੀਂ ਪਸੰਦ ਤੇ ਸਰਕਾਰ ਜਿਹੜੀ ਆ ਉਹ ਫੈਸਲਾ ਵਾਪਸ ਲੈ ਰਹੀ ਹੈ, ਕਿਉਂਕਿ ਕਿਸਾਨਾਂ ਦੇ ਨਾਲ ਅੜੀ ਕਰਨ ਵਾਲੀ ਇਹ ਸਰਕਾਰ ਹੈ ਨਹੀਂ ਗੀ ਜਿਹੋ ਜੀ ਕੇਂਦਰ ਦੀ ਸਰਕਾਰ ਸੀ, ਜਿਹਨੇ ਇੱਕ ਸਾਲ ਤੱਕ ਕਿਸਾਨ ਜਿਹੜੇ ਸੀ ਉਹ ਸਰਹੱਦਾਂ ਦੇ ਉੱਤੇ ਬਿਠਾ ਰੱਖੇ ਤੇ ਮੁੜ ਕੇ ਬਾਅਦ ਦੇ ਵਿੱਚ ਨਿਕਲਿਆ ਵੀ ਕੱਖ ਨਾ।
ਜੀ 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 ਪੰਨੂ ਸਾਹਿਬ, ਪਰ ਜਿੱਥੋਂ ਤੱਕ ਗੱਲ ਕਰੀਏ, ਕਿਉਂਕਿ ਪਹਿਲੇ ਜਦੋਂ ਪਾਲਿਸੀ ਲਾਂਚ ਕੀਤੀ ਹੈ ਸਰਕਾਰ ਨੇ ਜਾਂ ਉਹ ਲੈ ਕੇ ਆਏ ਨੇ, ਉਹਦੇ ਵਿੱਚ ਕਾਫੀ ਸਾਰੀਆਂ ਜਿਹੜੀਆਂ ਸੀਗੀਆਂ ਉਹ ਮਤਲਬ ਕਿ ਉਹਦੀਆਂ ਵਿਚਾਰ ਚਰਚਾਵਾਂ ਹੋਈਆਂ। ਉਹਦੇ ਵਿੱਚ ਕਿਸਾਨ ਜਿਹੜਾ ਸੀ ਉਹ ਬਹੁਤ ਛੇਤੀ ਜਲਦੀ ਕਹਿਣ ਲੱਗ ਪਿਆ ਸੀਗਾ ਵੀ ਸਾਨੂੰ ਸੂਟ ਨਹੀਂ ਕਰਦੀ ਇਹ ਪਾਲਿਸੀ। ਚਲੋ ਵਿਰੋਧੀ ਧਿਰਾਂ ਦੀ ਗੱਲ ਵੀ ਸੀਗੀ, ਵਿਰੋਧੀ ਧਿਰਾਂ ਤਾਂ ਚਲੋ ਇੱਕ ਤੇ ਖਾਸ ਕਰਕੇ ਜਿਹੜਾ ਕਿਉਂਕਿ ਸਟੇਕ ਹੋਲਡਰ ਜਿਹੜਾ ਇਹਦੇ ਵਿੱਚ ਮੇਨ ਸੀਗਾ ਇੱਕ, ਉਹ ਕਿਸਾਨ ਵੀ ਇੱਕ ਪਾਰਟੀ ਸੀਗਾ, ਉਹ ਮਨਾ ਕਰ ਰਿਹਾ ਸੀ ਆਪਣੇ ਤਰੀਕੇ ਦੇ ਨਾਲ ਕਿ ਸਾਨੂੰ ਇਹ ਸੂਟ ਨਹੀਂ ਕਰਦੀ। ਪਰ ਉਸ ਤਰੀਕੇ ਦੇ ਨਾਲ ਕੀ ਇਹਦੇ ਵਿੱਚ ਜਿਹੜੀਆਂ ਵਾਰਤਾਲਾਪ ਵੀ ਹੋਈ, ਮੀਟਿੰਗਸ ਡਿਫਰੈਂਟ ਡਿਫਰੈਂਟ ਤਰੀਕੇ ਨਾਲ ਹੋਈਆਂ ਨੇ, ਸਾਰੀ ਗੱਲਬਾਤ ਦੇ ਵਿੱਚੋਂ ਦੀ ਉਦੋਂ ਪਹਿਲੇ ਨਹੀਂ ਲੱਗਾ ਕਿ ਸ਼ਾਇਦ ਇਹ ਤੂਲ ਨਾ ਪਕੜ ਜਾਏ ਗੱਲ?
ਨਹੀਂ, ਦੇਖੋ, ਨਾ ਤਾਂ ਕੋਈ ਜਿਹੜਾ ਫੈਸਲਾ ਸਰਕਾਰ ਦਾ ਐਂ ਹੁੰਦਾ ਕਿ ਉਹ ਓਵਰਨਾਈਟ ਹੋ ਗਿਆ, ਉਹ ਪੂਰੀ ਜਿਹੜੀ ਉਹ ਤਿਆਰੀ ਦੇ ਨਾਲ ਕੀਤਾ ਜਾਂਦਾ, ਔਰ ਨਾ ਇਉਂ ਹੁੰਦਾ ਕਿ ਵਾਪਸ ਲੈਣ ਦੇ ਵਾਸਤੇ। ਪਹਿਲਾਂ ਵੀ ਜਿਹੜਾ ਸੀਗਾ ਉਹ ਐਕਸਪਰਟ ਦੀ ਰਾਏ ਲੈ ਕੇ ਕੀਤਾ ਗਿਆ ਸੀਗਾ। ਹੁਣ ਵੀ ਸੀਐਮ ਸਾਹਿਬ ਨੇ ਕੁਝ ਦਿਨ ਪਹਿਲਾਂ ਜਿਵੇਂ ਬਿਆਨ ਦਿੱਤਾ ਸੀਗਾ ਕਿ ਅਸੀਂ ਇਸ ਮਾਮਲੇ ਦੇ ਉੱਤੇ ਵੱਖ-ਵੱਖ ਧਿਰਾਂ ਦੀ ਰਾਏ ਜਿਹੜੀ ਉਹ ਫੇਰ ਤੋਂ ਲਵਾਂਗੇ, ਉਹ ਰਾਏ ਲਈ ਗਈ। ਤਾਂ ਸੀਐਮ ਸਾਹਿਬ ਨੂੰ, ਸਰਕਾਰ ਨੂੰ ਜਿਹੜਾ ਇਹ ਲੱਗਿਆ ਕਿ ਇਹ ਕਿਸਾਨ ਜੇ ਸਮਝਦੇ ਆ ਕਿ ਉਹਨਾਂ ਦੇ ਹੱਕ ਦੇ ਵਿੱਚ ਨਹੀਂ ਹੋਇਆ ਫੈਸਲਾ ਤੇ ਵਾਪਸ ਲੈ ਲੈਂਦੇ ਆ, ਬਜਾਏ ਇਹਦੇ ਕਿ ਅੜੀ ਕਰੀਏ। ਕਿਉਂਕਿ ਜਦੋਂ ਕੇਂਦਰ ਦੀ ਸਰਕਾਰ ਦੇ ਉਹ ਤਿੰਨ ਖੇਤੀ ਕਾਨੂੰਨ ਆਏ ਸੀ, ਉਦੋਂ ਬੜਾ ਨੁਕਸਾਨ ਹੋਇਆ ਇਸ ਚੀਜ਼ ਦਾ, ਕਿੰਨੇ ਲੋਕ ਜਿਹੜੇ ਸੀ ਉਹਨਾਂ ਦੀ ਉੱਥੇ ਜਾਨ ਤੱਕ ਚਲੇ ਗਈ, ਇੱਕ ਸਾਲ ਤੱਕ ਉੱਥੇ ਬੈਠੇ ਰਹੇ, ਕਿਉਂਕਿ ਉਹ ਕੇਂਦਰ ਦੀ ਅੜੀ ਸੀ। ਪੰਜਾਬ ਦੀ ਜਿਹੜੀ ਸਰਕਾਰ ਹੈ ਉਹ ਕਿਸਾਨ ਹਿੱਤ ਸਰਕਾਰ ਹੈ, ਇਸ ਕਰਕੇ ਸਰਕਾਰ ਨੇ ਕੋਈ ਵੀ ਅੜੀ ਨਹੀਂ ਕੀਤੀ ਤੇ ਉਹਨੂੰ ਲੱਗਿਆ ਫੈਸਲਾ ਜਿਹੜਾ ਸੀ ਵਾਪਸ ਲੈ ਲਿਆ।
ਪਰ ਪੰਨੂ ਸਾਹਿਬ, ਇਹ ਵੀ ਕਿਹਾ ਜਾ ਰਿਹਾ ਕਿ ਵਿਰੋਧੀ ਧਿਰ ਜਿਵੇਂ ਕਿ ਅਕਾਲੀ ਦਲ ਹੈ, ਉਹ ਅੱਜ ਪਟਿਆਲੇ ਦੇ ਵਿੱਚ ਉਹਨਾਂ ਨੇ ਆਪਣੇ ਤਰੀਕੇ ਦੇ ਨਾਲ ਪ੍ਰਦਰਸ਼ਨ ਕੀਤਾ, ਉਸ ਦੇ ਨਾਲ ਹੀ ਜਿਹੜੇ ਕਿਸਾਨ ਨੇ ਉਹਨਾਂ ਨੇ ਮੋਟਰਸਾਈਕਲ ਰੈਲੀਆਂ ਕੱਢੀਆਂ, ਹੋਰ ਵਿਰੋਧੀ ਧਿਰਾਂ ਨੇ ਵੀ ਇਹੋ ਜਿਹੇ ਜਿਹੜੇ ਸੜਕ ਤੇ ਉਤਰ ਕੇ ਪ੍ਰਦਰਸ਼ਨ ਕੀਤੇ। ਕੀ ਇਹ ਸਾਰੇ ਦਾ ਮੰਨਿਆ ਜਾ ਰਿਹਾ ਹੈ, ਇਸ ਤਰੀਕੇ ਦੀਆਂ ਗੱਲਾਂ ਨਿਕਲ ਕੇ ਆ ਰਹੀਆਂ ਨੇ ਕਿ ਇਹਨਾਂ ਸਭ ਦਾ ਦਬਾਅ ਵੀ ਸਰਕਾਰ ਤੇ ਸ਼ਾਇਦ ਬਣਿਆ ਅੱਜ?
ਨਹੀਂ ਨਹੀਂ, ਉਹ ਤਾਂ ਅਕਾਲੀ ਦਲ ਦੇ ਤਾਂ ਕਈ ਚੁੱਲ੍ਹੇ ਜਿਹੜੇ ਆ ਉਹ ਖੁੱਲ ਗਏ ਜੀ, ਉਹ ਤਾਂ ਆਪਣਾ ਹੀ ਜਿਹੜਾ ਸੰਭਾਲਦੇ ਫਿਰਦੇ ਆ ਕਿ ਕਰੀਏ ਕੀ। ਸੁਖਬੀਰ ਸਿੰਘ ਬਾਦਲ ਹੋਰਾਂ ਦਾ ਦੇਖਿਆ ਹੀ ਆ ਜੀ ਅੱਜ ਕਿਸ ਤਰੀਕੇ ਦੇ ਨਾਲ ਉਹ ਬੋਲ ਰਹੇ ਸੀ। ਉਹਨਾਂ ਨੂੰ ਤਾਂ ਫਿਕਰ ਜਿਹੜਾ ਜੀ ਇਹ ਪਿਆ ਹੈ ਵੀ ਪਤਾ ਨਹੀਂ ਹੁਣ ਤੱਕੜੀ ਉਹਨਾਂ ਕੋਲੇ ਰਹੂਗੀ ਜਾਂ ਨਹੀਂ, ਕਿਉਂਕਿ ਦੂਜੇ ਧੜੇ ਨੇ ਐਲਾਨ ਕਰਤਾ ਵੀ ਅਸੀਂ ਹਰ ਤਰੀਕੇ ਨਾਲ ਤੱਕੜੀ ਜਿਹੜੀ ਉਹ ਲਵਾਂਗੇ। ਵਿਰੋਧ ਹੋਇਆ, ਇਹਦੇ 'ਚ ਕੋਈ ਸ਼ੱਕ ਨਹੀਂ, ਵਿਰੋਧ ਥੋੜਾ ਬਹੁਤਾ ਹੋਇਆ। ਔਰ ਇਹ ਵੀ ਆ ਕਿ ਸਰਕਾਰ ਨੇ ਕੁਝ ਚੇਂਜਸ ਵੀ ਪਹਿਲਾਂ ਕਰਕੇ ਜਿਹੜਾ ਉਹ ਦੇਖੀਆਂ, ਉਹ ਲੱਗਿਆ ਕਿ ਨਹੀਂ ਜੇ ਉਹ ਮੰਨ ਰਹੇ ਲੋਕ ਤੇ ਕੋਈ ਗੱਲ ਨਹੀਂ, ਵਾਪਸ ਲੈ ਲੈਂਦੇ ਆ। ਇਹ ਅੜੀ ਵਾਲੀ ਸਰਕਾਰ ਨਹੀਂ ਹੈਗੀ ਜੀ। ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਆ ਉਹ ਕਿਸਾਨ ਹਿੱਤਾਂ ਦੇ ਵਿੱਚ ਹੈ, ਵੱਖ-ਵੱਖ ਜਿਹੜੇ ਵਰਗ ਨੇ ਪੰਜਾਬ ਦੇ ਉਹਨਾਂ ਸਾਰਿਆਂ ਦੇ ਹਿੱਤਾਂ ਦੇ ਵਾਸਤੇ ਕੰਮ ਕਰਦੀ ਹੈ। ਅਸੀਂ ਉਹੋ ਜਿਹੀਆਂ ਸਰਕਾਰਾਂ ਦੇ ਵਿੱਚ ਸ਼ਾਮਲ ਨਹੀਂ ਆ ਜਿਹੜੇ ਕਹਿਣ ਵੀ ਗੱਲ ਜਿਹੜੀ ਮੂੰਹ ਚੋਂ ਨਿਕਲ ਗਈ ਤੇ ਨਿਕਲ ਗਈ।
ਜੀ ਜੀ ਪੰਨੂ ਸਾਹਿਬ, ਆਖਰੀ ਸਵਾਲ ਹੈ ਮੇਰਾ, ਕੀ ਕਿਸਾਨਾਂ ਨੇ ਵੀ ਅਪਰੋਚ ਕਰਨ ਦੀ ਪਿਛਲੇ ਦਿਨਾਂ ਦੇ ਵਿੱਚ ਆਪਣੇ ਤਰੀਕੇ ਨਾਲ ਕੋਸ਼ਿਸ਼ ਵੀ ਕੀਤੀ ਸੀ? ਕਿਉਂਕਿ ਡੈਫੀਨਿਟਲੀ ਜਦੋਂ ਉਹਨਾਂ ਨੇ ਇੱਕ ਐਲਾਨ ਕੀਤਾ ਜਾਂ ਉਹ ਵਿੱਚ ਵਿੱਚ ਕਨਵਿੰਸ ਨਹੀਂ ਸੀ ਹੋ ਰਹੇ, ਪ੍ਰੈਸ ਕਾਨਫਰੰਸਿਸ ਕਰ ਰਹੇ ਸੀਗੇ, ਲਗਾਤਾਰ ਮੀਡੀਆ ਵਿੱਚ ਆ ਕੇ ਆਪਣੀ ਗੱਲ ਕਹਿ ਰਹੇ ਸੀ, ਆਪਣੇ ਤਰੀਕੇ ਨਾਲ ਕਹਿ ਰਹੇ ਸੀ, ਉਹਦੇ ਵਿੱਚ ਕੋਈ ਸਰਕਾਰ ਦੇ ਨਾਲ ਉਦੋਂ ਕੋਈ ਵਾਰਤਾਲਾਪ ਚੱਲ ਰਹੀ ਸੀਗੀ ਉਸ ਟਾਈਮ ਤੇ?
ਚੱਲੀ ਹੈ ਜੀ ਵਾਰਤਾਲਾਪ ਤਾਂ ਚੱਲੀ ਹੈ। ਈਵਨ ਮੁੱਖ ਮੰਤਰੀ ਸਾਹਿਬ ਤਾਂ ਗਏ ਵੀ ਨਾ, ਕਿਸਾਨਾਂ ਦੇ ਕੋਲ ਵੀ ਗਏ, ਉਹਨਾਂ ਦੇ ਬੰਬੀਆਂ ਦੇ ਉੱਤੇ ਵੀ ਜਾ ਕੇ ਜਿਹੜੀ ਉਹ ਗੱਲਬਾਤ ਉਹਨਾਂ ਨੇ ਕੀਤੀ। ਉਦੋਂ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਕਹਿ ਦਿੱਤਾ ਸੀਗਾ ਵੀ ਜੇ ਜ਼ਰੂਰਤ ਪਈ ਤਾਂ ਅਸੀਂ ਹਰੇਕ ਵਰਗ ਤੱਕ ਜਿਹੜਾ ਉਹ ਪਹੁੰਚਾਂਗੇ। ਤਾਂ ਉਹਨਾਂ ਨੇ ਟੋਇਆ, ਅਸੀਂ ਆਪ ਸਾਰੇ, ਮੈਂ ਵੀ, ਸੀਐਮ ਸਾਹਿਬ, ਅਸੀਂ ਕਿਸਾਨੀ ਪਰਿਵਾਰਾਂ ਦੇ ਵਿੱਚੋਂ ਆਉਂਦੇ ਆ ਨਾ, ਤੇ ਫਿਰ ਅਸੀਂ ਕਿਸਾਨ ਵਿਰੋਧੀ ਕਿਵੇਂ ਹੋ ਸਕਦੇ?
ਜੀ, ਇਸ ਨਾਲ ਇੱਕ ਹੋਰ ਸਵਾਲ ਵੀ ਜੁੜਦਾ ਹੈ, ਕਿਉਂਕਿ ਭਾਜਪਾ ਜਿਹੜੀ ਉਹ ਵੀ ਹੌਲੀ ਹੌਲੀ ਜਿਹੜਾ ਇਸ ਚੀਜ਼ ਨੂੰ ਲੈ ਕੇ ਆਉਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਪੰਜਾਬ ਦੇ ਵਿੱਚ ਉਸ ਤਰੀਕੇ ਨਾਲ ਉਤਰਨ ਦੀ ਕੋਸ਼ਿਸ਼ ਕਰ ਰਹੀ ਸੀ।
ਭਾਜਪਾ ਦੀ ਤਾਂ ਛੱਡੋ ਜੀ, ਛੱਜ ਤਾਂ ਬੋਲੇ ਛਾਨਣੀ ਕੋਈ ਬੋਲੇ। ਉਹਨਾਂ ਨੇ ਕੀ ਕੁਝ ਜਿਹੜਾ ਜੀ ਉਹ ਸਾਲ ਉੱਥੇ ਬਿਠਾ ਕੇ ਕਿਸਾਨਾਂ ਦੇ ਨਾਲ ਕੀਤਾ, ਉਹਦੇ ਵਿੱਚੋਂ ਕੀ ਕੱਢਣ ਪਾਉਣ ਨੂੰ ਜਿਹੜਾ ਉਹ ਨਿਕਲਿਆ? ਇੱਕ ਸਾਲ ਤੱਕ ਕਿਸਾਨ ਉੱਥੇ ਬਿਠਾ ਛੱਡੇ ਜੀ। ਉਹ ਤਾਂ ਸਿਰਫ ਇਹ ਹੈ ਜੀ ਕਿ ਉਹ ਕੋਸ਼ਿਸ਼ ਕਰ ਰਹੀ ਹੈ ਕਿ ਪਿੰਡਾਂ ਦੇ ਵਿੱਚ ਕਿਹੜੇ ਤਰੀਕੇ ਨਾਲ ਵੜੇ, ਹੋਰ ਤਾਂ ਕੁਝ ਨਹੀਂ ਜੀ।
ਜੀ ਜੀ, ਬਹੁਤ ਬਹੁਤ ਧੰਨਵਾਦ ਜੀ।
Thank you.
ਸੋ ਜਿੱਦਾਂ ਕਿ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਦੀ ਨੀਤੀ ਆ ਉਹ ਵਾਪਸ ਲੈ ਲਈ ਗਈ, ਇੱਕ ਵੱਡਾ ਫੈਸਲਾ ਸਰਕਾਰ ਦਾ ਮੰਨਿਆ ਜਾ ਰਿਹਾ ਤੇ ਲਗਾਤਾਰ ਸਰਕਾਰ ਦੇ ਫੈਸਲੇ ਦੀ ਸ਼ਲਾਘਾ ਵੀ ਕੀਤੀ ਜਾ ਰਹੀ ਹੈ। ਹਾਲਾਂਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਦਾਅਵਾ ਕੀਤਾ ਸੀ ਕਿ ਕਿਸੇ ਦੀ ਜ਼ਮੀਨ ਖੋਈ ਨਹੀਂ ਜਾਵੇਗੀ, ਅਸੀਂ ਕਿਸਾਨਾਂ ਦੇ ਨਾਲ ਗੱਲਬਾਤ ਕਰਾਂਗੇ, ਆਮ ਲੋਕਾਂ ਦੇ ਨਾਲ ਗੱਲਬਾਤ ਕਰਾਂਗੇ, ਜੋ ਕਲੋਨੀਆਂ ਨੇ ਨਜਾਇਜ਼ ਕੱਟੀਆਂ ਜਾਂਦੀਆਂ ਨੇ, ਜਿਹਤੋਂ ਚੱਲਦੇ ਲੋਕੀ ਬਹੁਤ ਦੁਖੀ ਹੋ ਜਾਂਦੇ ਨੇ, ਪਰ ਸਰਕਾਰ ਲਾਗੂ ਕਰਨਾ ਚਾਹੁੰਦੀ ਸੀ, ਕਾਫੀ ਏਕੜ, ਹਜ਼ਾਰਾਂ ਏਕੜ ਜ਼ਮੀਨ ਐਕਵਾਇਰ ਹੋਣੀ ਸੀ, ਪਰ ਹੁਣ ਸਰਕਾਰ ਨੇ ਇਹ ਨੀਤੀ ਵਾਪਸ ਲੈ ਲਈ ਹੈ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।